ਸਤਿ ਸ਼੍ਰੀ ਅਕਾਲ ਜੀ, ਮੈਂ harpreet ਤੇ ਅੱਜ ਸਾਰੇ ਵੀਰਾਂ ਲਈ ਖੁਸ਼ਖਬਰੀ ਆ ਕਿ Canada ਨੇ ਮੁੜ ਤੋਂ ਵੀਜ਼ੇ ਸ਼ੁਰੂ ਕਰ ਦਿੱਤੇ। ਬਹੁਤ ਸਾਰੇ ਵੀਰਾਂ ਦੀਆਂ ਕਾਲਾਂ ਆਈਆਂ ਸਾਨੂੰ, ਸਾਡੇ ਜਾਣਕਾਰ ਵਾਲਿਆਂ ਦੀਆਂ ਜਾਂ ਹੋਰ ਕਹਿ ਲਓ ਜਿਹੜੇ ਵੀਡੀਓ ਦੇਖਦੇ ਨੇ, ਉਹਨਾਂ ਨੇ ਬਾਈਆਂ ਨੇ ਨੰਬਰ ਲੈਤਾ ਸੀਗਾ ਕਿ ਬਾਈ ਜੇ ਪਤਾ ਹੋਵੇ ਤਾਂ ਵੀਜ਼ੇ ਕਦੋਂ ਖੁੱਲਣੇ ਆ, ਕਦੋਂ ਨਹੀਂ ਖੁੱਲਣੇ, ਉਹ ਪੁੱਛਦੇ ਰਹਿੰਦੇ ਸੀ ਵੀਰ। ਤੇ ਅੱਜ ਵੀਰੋ ਨਵਾਂ ਅਪਡੇਟ ਆਇਆਗਾ ਤੇ ਜਿਹੜਾ ਗਵਰਨਮੈਂਟ ਵੱਲੋਂ ਆ, ਮੁੜ ਤੋਂ ਕੈਨੇਡਾ ਦੇ ਵੀਜ਼ੇ ਸ਼ੁਰੂ ਕਰ ਦਿੱਤੇ ਨੇਗੇ, ਐਲਐਮਆਈਆਂ ਮਿਲਣ ਲੱਗ ਗਈਆਂ। ਜਿਹਦੇ ਵੀਰਾਂ ਦੇ ਵੀਜ਼ੇ ਖਤਮ ਹੋਣ ਵਾਲੇ ਸੀ, ਬਹੁਤ ਸਾਰੇ ਸਟੂਡੈਂਟ ਉਹ ਸੀਗੇ ਜਿਨ੍ਹਾਂ ਦੇ ਵੀਜ਼ੇ ਭਾਈ ਵਰਕ ਪਰਮਿਟ ਖਤਮ ਹੋਣ ਵਾਲੇ ਨੇ, ਉਹਨਾਂ ਨੂੰ ਵੀ ਟੈਨਸ਼ਨ ਲੱਗ ਰਹੀ ਸੀ ਕਿ ਵੀਜ਼ੇ ਕਦੋਂ ਮਿਲਣਗੇ, ਹੁਣ ਐਲਐਮਆਈਆਂ ਵੀ ਮਿਲਦੀਆਂ ਨਹੀਂ ਹੈਗੀਆਂ, ਜੇ ਐਲਐਮਆਈਆਂ ਨਹੀਂ ਮਿਲਦੀਆਂ ਤਾਂ ਅਸੀਂ ਕੀ ਕਰਾਂਗੇ, ਸਾਡੇ ਕੋਲੇ ਕੋਈ ਵਾਪਸ ਜਾਣ ਦਾ ਰਾਹ ਨਹੀਂ ਹੈਗਾ, ਅਸੀਂ ਉਰੇ ਰਹਿਣਾਗਾ, ਉਰੇ ਰਹਿਣ ਵਾਸਤੇ ਆਏ ਸੀ ਪੈਸੇ ਕਮਾਉਣ ਵਾਸਤੇ, ਬਾਪੂ ਨੂੰ ਕੀ ਜਵਾਬ ਦੇਵਾਂਗੇ। ਬੜੀਆਂ ਅਲੱਗ-ਅਲੱਗ ਉਹਨਾਂ ਦੇ ਮਨਾਂ ਦੇ ਵਿੱਚ ਗੱਲਾਂ ਸੀ। ਪਰ ਵੀਰੋ ਅੱਜ ਸਾਰੀਆਂ ਗੱਲਾਂ ਤੁਹਾਡੀਆਂ ਦੂਰ ਹੋ ਗਈਆਂ। ਕੈਨੇਡਾ ਗਵਰਨਮੈਂਟ ਨੇ ਮੁੜ ਤੋਂ ਵੀਜ਼ੇ ਸ਼ੁਰੂ ਕਰ ਦਿੱਤੇ। ਹੁਣ ਤੁਹਾਡੇ ਪੱਕੇ ਚਾਂਸ ਆ ਕਿ ਤੁਹਾਡਾ ਦੁਬਾਰੇ ਅੱਗੇ ਵੀਜ਼ਾ ਵੱਧ ਜਾਊਗਾ। ਜੇ ਸਹੀ ਤਰੀਕੇ ਨਾਲ ਚੱਲੇ ਤਾਂ ਤੁਸੀਂ ਪੀਆਰ ਵੀ ਹੋ ਜਾਓਗੇ। ਗਵਰਨਮੈਂਟ ਹੁਣ ਫੈਸਲੇ ਲੋਕਾਂ ਦੇ ਹਿੱਤ ਵਿੱਚ ਲੈ ਰਹੀ ਆ। ਇਹਦੇ ਵਿੱਚ ਬਈ ਜੇ ਤੁਸੀਂ ਥੋੜਾ ਜਿਹਾ ਆਪਦਾ ਧਿਆਨ ਰੱਖੋਗੇ ਤਾਂ ਤੁਹਾਡੇ ਪੈਸੇ ਬਚ ਜਾਣਗੇ। ਕਈ ਵਾਰੀ ਇਹ ਨਾ ਹੋਵੇ ਬਈ ਤੁਸੀਂ ਗਲਤ ਡਿੱਕੇ ਚੜ੍ਹ ਕੇ ਤੁਹਾਡੇ ਪੈਸੇ ਡੁੱਬ ਜਾਣ। ਥੋੜਾ ਜਿਹਾ ਕੁਝ ਗੱਲਾਂ ਦਾ ਧਿਆਨ ਰੱਖਿਓ, ਤੁਹਾਨੂੰ ਦੱਸ ਵੀ ਦਿੰਨੇ ਆ। ਜਿਹੜੀ ਐਲਐਮਆਈਆਂ ਦੁਬਾਰਾ ਬਈ ਹੁਣ ਗਵਰਨਮੈਂਟ ਨੇ ਵੀਜ਼ੇ ਖੋਲੇ ਆ, ਉਹ ਵੈਨਕੂਵਰ ਕਹਿ ਲਓ, ਸਰੀ ਕਹਿ ਲਓ, ਇਹ ਸਾਰਾ BC ਆਇਆ ਦਾ। ਇੱਥੇ ਪਹਿਲਾਂ ਸੀ 6% ਤੋਂ ਉੱਤੇ ਰਹਿੰਦੀ ਸੀਗੀ ਪਿਛਲੇ ਸਾਲ, ਜਿਹੜੀ ਆਪਣੀ ਬੇਰੁਜ਼ਗਾਰੀ ਦੀ ਦਰ ਆ ਉਹ 6% ਤੋਂ ਉੱਤੇ ਸੀਗੀ। ਪਰ ਇਹ ਹਰ 3 ਮਹੀਨਿਆਂ ਬਾਅਦ, ਕੁਆਟਰਲੀ ਕਹਿ ਦਿੰਦੇ ਆਪਾਂ, ਕੁਆਟਰਲੀ 3 ਮਹੀਨਿਆਂ ਨੂੰ, ਹਰ 3 ਮਹੀਨਿਆਂ ਬਾਅਦ ਗਵਰਨਮੈਂਟ ਡਾਟਾ ਸਾਂਝਾ ਕਰਦੀ ਆ, ਉਹਦੇ ਹਿਸਾਬ ਨਾਲ ਚੱਲਦੀ ਆ। ਜਿਹੜਾ ਹੁਣ ਇਸ ਵਾਰ ਡਾਟਾ ਆਇਆ ਅੱਜ, ਉਹਦੇ ਵਿੱਚ ਗਵਰਨਮੈਂਟ ਨੇ ਇਹ ਕਿਹਾ ਕਿ ਜਿਹੜਾ ਵੈਨਕੂਵਰ ਦਾ ਏਰੀਆ, ਸਰੀ ਪੂਰਾ BC ਕਹਿ ਲਓ, ਇੱਧਰਲੀ ਸਰੀ ਆ ਗਿਆ, ਵੈਨਕੂਵਰ ਆ ਗਿਆ, ਸਾਰਾ ਏਰੀਆ ਆ ਗਿਆ, ਇਹਦੇ ਵਿੱਚ ਬੇਰੁਜ਼ਗਾਰੀ ਦੀ ਦਰ 5.9 ਆ ਗਈ। ਕਹਿੰਦੇ ਵੀ ਇਹ ਸਹੀ ਆ ਦਰ, ਤਾਂ ਕਰਕੇ ਗਵਰਨਮੈਂਟ ਵੀਜ਼ੇ ਖੋਲਣ ਜਾ ਰਹੀ ਹੈ ਇਸ ਵਾਰੀ। ਤਾਂ ਗਵਰਨਮੈਂਟ ਨੇ ਜਿਹੜੀਆਂ ਕੰਪਨੀ ਨੂੰ ਐਲਐਮਆਈਆਂ ਦੇਣੀਆਂ ਸੀ ਉਹ ਅਪਰੂਵਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹੁਣ ਤੁਹਾਨੂੰ ਜਿਹੜੀਆਂ ਬੇਸਿਕ ਪੇ ਵਾਲੀਆਂ ਐਲਐਮਆਈਆਂ ਸੀ ਕਹਿ ਲਓ $23 ਵਾਲੀਆਂ, ਉਹ ਮਿਲ ਜਾਣਗੀਆਂ। ਤੇ ਵੀਰੋ ਕੱਲੇ ਵੈਨਕੂਵਰ ਸਰੀ 'ਚ ਨਹੀਂ, ਕੈਨੇਡਾ ਦੇ 5 ਪ੍ਰੋਵਿੰਸਾਂ ਦੇ ਵਿੱਚ ਇਹ ਵੀਜ਼ੇ ਅੱਜ ਸ਼ੁਰੂ ਕਰ ਦਿੱਤੇ ਐਲਐਮਆਈਆਂ। ਤੁਹਾਨੂੰ ਜਿਹੜੇ ਵੀ ਸਟੂਡੈਂਟ ਵੀਰਾਂ ਦੇ ਵੀਜ਼ੇ ਖਤਮ ਹੋਣ ਵਾਲੇ ਸੀ ਕਹਿ ਲਓ, ਕਿਉਂਕਿ ਉਹਨਾਂ ਦੇ ਵਰਕ ਪਰਮਿਟ ਤੋਂ ਬਾਅਦ ਮਿਲੇ ਹੋਏ ਸੀ, ਵਰਕ ਪਰਮਿਟ ਖਤਮ ਹੋਣ ਵਾਲੇ ਸੀ, ਡੇਟ ਟੱਪਣ ਵਾਲੀ ਸੀ, ਜਾਂ ਕਹਿ ਲਓ ਕੁਝ ਵੀਰ ਜਿਹੜੇ ਐਲਐਮਆਈ ਲੈ ਕੇ ਆਏ ਸੀਗੇ ਉਹਨਾਂ ਦੇ ਵੀਜ਼ੇ ਖਤਮ ਹੋਣ ਵਾਲੇ ਸੀ, ਉਹਨਾਂ ਵਾਸਤੇ ਸਪੈਸ਼ਲ ਇਹ ਖਬਰ ਆ ਵੀਰ, ਧਿਆਨ ਨਾਲ ਸੁਣਿਓ। ਉਹ ਤੁਹਾਨੂੰ ਹੁਣ ਐਲਐਮਆਈਆਂ ਮਿਲ ਜਾਣਗੀਆਂ ਬੇਸਿਕ ਪੇ ਵਾਲੀਆਂ। ਤੇ ਵੀਰੋ ਬਚ ਕੇ ਰਹੋ ਥੋੜਾ, ਕਿਉਂਕਿ ਗਵਰਨਮੈਂਟ ਨੇ ਇਹਦੇ ਵਿੱਚ ਥੋੜੇ ਅਪਡੇਟ ਵੀ ਕੀਤੇ ਨੇਗੇ। ਗਵਰਨਮੈਂਟ ਜਾਣਦੀ ਵੀ ਆ ਕਿ ਐਲਐਮਆਈਆਂ ਵਿਕਦੀਆਂ ਨੇ, ਪੰਜਾਬੀ ਖਾਸ ਕਰਕੇ ਵੇਚਦੇ ਨੇ ਇੰਡੀਆ ਵਾਲੇ। ਐਲਐਮਆਈਆਂ ਬਹੁਤ ਮਹਿੰਗੀਆਂ ਵਿਕੀਆਂ ਨੇ, 20-20, 30-30 ਹਜ਼ਾਰ ਡਾਲਰ ਦੀਆਂ ਵਿਕੀਆਂ ਨੇ ਵੀਰੋ। ਇੰਡੀਆ 'ਚ ਤਾਂ ਖਾਸ ਕਰਕੇ ਹੋਰ ਵੀ ਮਹਿੰਗੀਆਂ ਮਿਲੀਆਂ ਨੇ, ਇੱਥੇ ਲੋਕਲ ਵੀ 20-20 ਹਜ਼ਾਰ ਡਾਲਰ ਦੀਆਂ ਵਿਕੀਆਂ ਨੇ ਐਲਐਮਆਈਆਂ। ਤਾਂ ਗਵਰਨਮੈਂਟ ਨੂੰ ਪਤਾ ਲੱਗ ਗਿਆ ਸੀਗਾ ਕਿ ਇਹ ਸਾਰੀਆਂ ਚਾਲਾਂ ਭਾਈ ਲੋਕਾਂ ਤੋਂ ਪੈਸੇ ਵਸੂਲ ਕਰ ਰਹੇ ਨੇ, ਲੁਕੀ ਨਹੀਂ ਰਹੀ ਗੱਲ। ਤੇ ਗਵਰਨਮੈਂਟ ਕਹਿੰਦੀ ਆ ਅਸੀਂ ਚੇਂਜ ਕੀਤਾ ਇਹਦੇ ਵਿੱਚ। ਚੇਂਜ ਕੀ ਕੀਤਾ? ਉਹ ਕਹਿੰਦੀ ਜਿਹੜੀ ਆਪਣੀ ਜੌਬ ਬੈਂਕ ਦੀ ਵੈਬਸਾਈਟ ਆ ਗਈ ਗਵਰਨਮੈਂਟ ਦੀ ਜੌਬ ਬੈਂਕ ਵਾਲੀ, ਉਹਦੇ ਵਿੱਚ ਥੋੜਾ ਚੇਂਜ ਕਰਤਾ। ਉਹ ਕਹਿੰਦੇ ਵੀ ਹੁਣ ਚੇਂਜ ਇਹ ਕੀਤਾ, ਇੱਕ ਤਾਂ ਜਿਹੜਾ ਬੰਦਾ ਮੰਨ ਲਓ ਕਿਸੇ ਕੰਪਨੀ ਨੂੰ 10 ਵਰਕਰਾਂ ਦੀ ਲੋੜ ਆ, ਉਹ ਪਹਿਲ ਕੈਨੇਡੀਅਨ ਨੂੰ ਦੇਊਗੀ, ਜਿਹੜੇ ਇੱਥੇ ਰਹਿ ਰਹੇ ਨੇ, ਚਾਹੇ ਉਹ ਸਟੂਡੈਂਟ ਨੇ, ਵਰਕ ਪਰਮਿਟ ਵਾਲੇ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਚਾਹੇ ਉਹ ਪੱਕੇ ਨੇ ਚਾਹੇ ਉਹ ਕੱਚੇ ਨੇ, ਪਹਿਲ ਉਹਨਾਂ ਨੂੰ ਦੇਊਗੀ। ਜੇ ਕੋਈ ਬੰਦਾ ਉਹਨਾਂ ਦੀ ਵੈਬਸਾਈਟ ਤੇ ਅਪਲਾਈ ਕਰੂਗਾ ਗਾਹਾਂ, ਹੁਣ ਕੰਪਨੀ ਦੇ ਮਾਲਕ ਉਹ ਸੀਗੇ ਬਹੁਤ ਸਾਰੇ ਜਿਨ੍ਹਾਂ ਨੂੰ ਕੰਪਿਊਟਰ ਚਲਾਉਣਾ ਨਹੀਂ ਆਉਂਦਾ ਸੀ, ਲੌਗਇਨ ਕਰਕੇ ਰੱਖਦੇ ਨਹੀਂ ਸੀ। ਮੰਨ ਲਓ ਮੈਨੂੰ ਜੌਬ ਦੀ ਲੋੜ ਆ, ਮੈਂ ਉਹ ਵੈਬਸਾਈਟ ਤੇ ਅਪਲਾਈ ਕੀਤਾ, ਗਾਹਾਂ ਜਿਹੜਾ ਮਾਲਕ ਸੀ, ਜਿਹਦੀ ਕੰਪਨੀ ਸੀ, ਉਹਦੇ ਕੋਲੇ ਕੋਈ ਚਲਾ ਕੇ ਨਹੀਂ ਰੱਖਦਾ ਸੀ। ਇੱਕ ਵਾਰੀ ਐਡ ਪਾਤੀ, ਉਹ ਦੇਖਦਾ ਦੁਖਦਾ ਹੈ ਨਹੀਂ ਸੀਗਾ। ਤਾਂ ਹੁਣ ਗਵਰਨਮੈਂਟ ਨੇ ਇਹ ਕਹਿਤਾ ਕਿ ਭਾਈ ਤੁਸੀਂ ਇਹ ਲੌਗਇਨ ਕਰਕੇ ਰੱਖਣਾ, ਜੇ ਕੋਈ ਅਪਲਾਈ ਤੁਹਾਡੀ ਵੈਬ ਸੌਰੀ ਤੁਹਾਡੀ ਜਿਹੜੀ ਪੋਸਟ ਪਾਈ ਆ ਉਹ ਤੇ ਜਾ ਕੇ ਤੁਹਾਨੂੰ ਮੇਲ ਕਰਦਾ ਤਾਂ ਤੁਹਾਨੂੰ ਉਹਦਾ ਵਾਪਸ ਰਿਪਲਾਈ ਦੇਣਾ ਪਊਗਾ। ਤੁਸੀਂ ਉਹਨੂੰ ਜੌਬ ਕਿਉਂ ਨਹੀਂ ਦੇ ਰਹੇ, ਕੀ ਵਜ੍ਹਾ ਕੀ? ਜੇ ਉਹਨੂੰ ਤੁਸੀਂ ਨਹੀਂ ਜੌਬ ਦਿੰਦੇ, ਉਹਦਾ ਰਿਪਲਾਈ ਵਾਪਸ ਦਿੰਦੇ ਹੋ, ਤਾਂ ਉਹ ਜਿਹੜਾ ਮੇਲ ਤੁਸੀਂ ਪਾਉਂਗੇ, ਇੱਕ ਤਾਂ ਉਹ ਜਿਹੜਾ ਬੰਦਾ ਹੈਗਾ ਜਿਹਨੇ ਅਪਲਾਈ ਕੀਤੀ ਆ ਉਹਦੇ ਲਵੇ ਜਾਊ, ਇੱਕ ਜਾਊਗੀ ਉਹ ਗਵਰਨਮੈਂਟ ਕੋਲੇ ਜਿਹਦੀ ਵੈਬਸਾਈਟ ਮੰਨ ਲਓ ਵੈਬਸਾਈਟ ਵਿੱਚ ਸੇਵ ਹੋ ਜੂਗੀ। ਤਾਂ ਕੱਲ ਨੂੰ ਗਵਰਨਮੈਂਟ ਪੁੱਛ ਸਕਦੀ ਹੈ ਭਾਈ ਤੁਸੀਂ ਜੌਬ ਕਿਉਂ ਨਹੀਂ ਦਿੱਤੀ। ਹੁਣ ਚਲੋ ਇਹ ਚੋਰ ਮੋਰੀਆਂ ਨੇ, ਪੰਜਾਬੀ ਲੋਕ ਇਹ ਚੋਂ ਵੀ ਕੱਢ ਲੈਂਦੇ ਨੇ, ਇਹਦਾ ਤਰੀਕਾ ਵੀ ਕੱਢ ਲੈਣਗੇ, ਕੋਈ ਖਾਸ ਗੱਲ ਨਹੀਂ, ਇਹਦਾ ਵੀ ਜੁਗਾੜ ਲਾ ਲੈਣਗੇ। ਜਿੱਥੇ ਇੰਨੇ ਜੁਗਾੜ ਲਾਤੇ ਐਲਐਮਆਈਆਂ ਵੇਚਣ ਵਾਲੇ, ਇਹਦਾ ਜੁਗਾੜ ਵੀ ਲੱਗ ਜੂਗਾ। ਚਲੋ ਇਹ ਤਾਂ ਵੱਖਰੀ ਗੱਲ ਆ, ਉਹ ਵੇਚਦੇ ਨੇ, ਪਤਾ ਹੀ ਆ ਹੁਣ ਸਭ ਨੂੰ, ਸੋਥੋਂ ਵੀ ਪੈਸੇ ਲੈਣੇ ਆ। ਪਰ ਵੀਰੋ ਜਿਹੜੀਆਂ ਹੁੰਦੀਆਂ ਨੇ ਬੇਸ ਪੇ ਵਾਲੀਆਂ ਐਲਐਮਆਈਆਂ, ਉਹ ਸਿਰਫ ਇੱਕ ਹੁੰਦੀਆਂ ਨੇ ਲੇਬਰ ਵਾਲੀਆਂ, ਲੇਬਰ ਕੋਟੇ 'ਚ ਆ ਜਾਂਦੀਆਂ ਨੇ। ਜੇ ਤੁਸੀਂ ਉਹ ਐਲਐਮਆਈ ਲੈਂਦੇ ਹੋ ਪੈਸੇ ਦੇ ਕੇ ਤਾਂ ਬਈ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜੀ ਬੇਸ ਪੇ ਵਾਲੀ ਐਲਐਮਆਈ ਆ ਵੀਰੋ ਨਾ ਲਿਓ ਪੈਸੇ ਦੇ ਕੇ, ਕਿਉਂਕਿ ਉਹਦੇ ਵਿੱਚ ਨਾ ਤਾਂ ਤੁਸੀਂ ਪੀਆਰ ਹੋ ਸਕਦੇ ਹੋ, ਨਾ ਤੁਹਾਡਾ ਕੋਈ ਵੀ ਅੱਗੇ ਸਰਕਲ ਬਣਦਾ ਕਿ ਪੀਆਰ ਹੋ ਜਾਓਗੇ, ਤਾਂ ਵੀਰੋ ਤੁਹਾਡੇ ਪੈਸੇ ਬਰਬਾਦ ਜਾਣਗੇ। ਜੇ ਤੁਸੀਂ ਪੈਸੇ ਦੇਣੇ ਨੇ ਤਾਂ ਤੁਸੀਂ ਬਈ ਸਕਿੱਲ ਵਾਲੀ ਐਲਐਮਆਈ ਲਿਓ ਵਧੀਆ, ਜਿਹਦਾ ਰੇਟ ਆ $35 ਤੋਂ ਲੈ ਕੇ $36 ਕੁਛ ਸੈਂਟ ਆਗਾ, $36 60 ਸੈਂਟ ਆ, ਅਲੱਗ-ਅਲੱਗ ਆ। ਤੇ ਉਹ ਐਲਐਮਆਈ ਲਈਓ ਟੌਪ ਵਾਲੀ। ਉਹਦੇ ਵਿੱਚ ਇਹ ਹੋਊਗਾ ਕਿ ਕੱਲ ਨੂੰ ਤੁਸੀਂ ਪੀਆਰ ਹੋਣ ਦੇ ਤੁਹਾਡੇ ਫੁੱਲ ਚਾਂਸ ਨੇ। ਤੁਸੀਂ 1.5 ਸਾਲ ਉਹ 'ਚ ਐਲਐਮਆਈ ਲੈ ਕੇ ਕੰਮ ਕੀਤਾ ਤਾਂ ਤੁਸੀਂ ਪੀਆਰ ਹੋ ਜਾਓਗੇ, ਕਿਉਂਕਿ ਉਹ 'ਚ ਪੀਆਰ ਦੀ ਡਾਇਰੈਕਟ ਫਾਈਲ ਲੱਗਦੀ ਆ। ਤੁਸੀਂ ਇੱਕ ਸਕਿੱਲ ਵਰਕਰ ਆ ਜਾਂਦੇ ਹੋ, ਤੁਹਾਡੇ ਪੈਸੇ ਜਿਹੜੇ ਲੱਗੇ ਹੋਣਗੇ ਬਰਬਾਦ ਨਹੀਂ ਜਾਣਗੇ। ਦੇਖੋ ਸਾਰਿਆਂ ਨੂੰ ਪਤਾ ਕਿ ਪੈਸੇ ਦੇਣੇ ਪੈਣੇ ਆ। ਤੇ ਦੂਜੀ ਗੱਲ ਇਹ ਆ ਵੀਰੋ, ਜੇ ਤੁਸੀਂ ਐਲਐਮਆਈ ਚਾਹੇ ਤੁਸੀਂ ਬੇਸ ਪੇ ਵਾਲੀ ਲੈਂਦੇ ਹੋ $23 ਕੁਛ ਸੈਂਟ ਵਾਲੀ, ਚਾਹੇ ਤੁਸੀਂ ਲੈਂਦੇ ਹੋ $36 ਕੁਛ ਸੈਂਟ ਵਾਲੀ, ਦੋਨੇ ਐਲਐਮਆਈਆਂ ਲੈਂਦੇ ਹੋ, ਕਦੇ ਵੀ ਪਹਿਲਾਂ ਪੈਸੇ ਨਾ ਦਿਓ। ਜੇ ਤੁਹਾਨੂੰ ਕੋਈ ਵੀ ਬੰਦਾ ਇਹ ਕਹਿੰਦਾ ਜੀ ਮੇਰੀ ਗਾਰੰਟੀ ਆ, ਕਿਸੇ ਤੇ ਵਿਸ਼ਵਾਸ ਕਰਕੇ ਪਹਿਲਾਂ ਪੈਸੇ ਨਾ ਦਿਓ। ਉਹਨੂੰ ਕਹੋ ਵੀ ਮੇਰੀ ਐਲਐਮਆਈ ਬਈ ਕੋਈ ਗੱਲ ਨਹੀਂ, ਠੀਕ ਆ, ਮੈਨੂੰ ਪਤਾ ਮੈਂ ਅੜਿਆ ਹੋਇਆ, ਮੈਂ ਪੈਸੇ ਦੇਣੇ ਪੈਣੇ ਆ ਜਿੰਨੇ 'ਚ ਸੌਦਾ ਹੁੰਦਾ, ਕਿਉਂਕਿ ਸੌਦੇਬਾਜ਼ੀ ਆ ਇਹ। ਤਾਂ ਕਦੇ ਵੀ ਵੀਰੋ ਪਹਿਲਾਂ ਪੈਸੇ ਨਾ ਦੇ ਦਿਓ। ਕਿਤੇ ਤੁਹਾਡੀ ਗੱਲ ਹੋਵੇ, ਤੁਸੀਂ ਅੱਧੇ ਪੈਸੇ ਉਹਨੂੰ ਪਹਿਲਾਂ ਦੇ ਦਿਓ, ਤੁਹਾਡੇ ਪੈਸੇ ਡੁੱਬ ਜਾਣ। ਇਹ ਨਹੀਂ ਹੈਗਾ ਕਿ ਤੁਹਾਡੇ ਨਾਂ ਤੇ ਉਹ ਕਹਿ ਦੂਗਾ ਜੀ ਇੱਕ ਡਾਕੂਮੈਂਟ ਤੁਹਾਡੇ ਨਾਂ ਤੇ ਐਲਐਮਆਈ ਅਪਰੂਵਲ ਹੋ ਗਈ, ਚਾਹੇ ਬੇਸਿਕ ਆ ਚਾਹੇ ਉਹ ਸਕਿੱਲ ਵਾਲੀ ਆ, ਕਿਉਂਕਿ ਉਹ ਇੱਕ ਜਿਹੜਾ ਡਾਕੂਮੈਂਟ ਆ ਤੁਹਾਡੇ ਨਾਂ ਤੇ ਐਲਐਮਆਈ ਵਾਲਾ ਆ ਜਾਣਾ। ਪਰ ਅਸਲੀ ਖੇਲ ਉਦੋਂ ਆ ਜਦੋਂ ਐਮਬੈਸੀ ਦੇ ਵਿੱਚ ਤੁਹਾਡੀ ਫਾਈਲ ਲੱਗਦੀ ਆ, ਤੁਹਾਨੂੰ ਵੀਜ਼ਾ ਮਿਲਦਾਗਾ।
ਜੇ ਤੁਹਾਨੂੰ ਵੀਜ਼ਾ ਮਿਲਦਾ, ਵੀਜ਼ਾ ਮਿਲਣ ਤੋਂ ਬਾਅਦ ਪੈਸੇ ਦਿਓ। ਜੇ ਤੁਸੀਂ ਪਹਿਲਾਂ ਪੈਸੇ ਦੇਤੇ, ਹੋ ਸਕਦਾ ਕੁਝ ਪਰਸੈਂਟ ਚਾਂਸ ਆ ਕਿ ਕਈ ਵਾਰੀ ਜਦੋਂ ਫਾਈਲ ਜਮ੍ਹਾਂ ਹੁੰਦੀ ਆ, ਉਸ ਤੋਂ ਬਾਅਦ ਆਫਿਸ ਤੁਹਾਡੀ ਫਾਈਲ ਨੂੰ ਰਿਜੈਕਟ ਕਰਦੇ, ਕੋਈ ਇਸ਼ੂ ਕੱਢਦੇ, ਤੁਹਾਨੂੰ ਵੀਜ਼ਾ ਨਾ ਮਿਲੇ, ਕਿਉਂਕਿ ਉਸ ਤੋਂ ਬਾਅਦ ਜਿਹੜੀ ਕੰਪਨੀ ਨੂੰ ਤੁਸੀਂ ਪੈਸੇ ਦੇਣੇ ਦਿੱਤੇ ਹੋਣਗੇ ਆਪਣੇ ਪੰਜਾਬੀ ਨੂੰ ਬੰਦੇ ਨੂੰ, ਜ਼ਿਆਦਾ ਕਰਕੇ ਪੰਜਾਬੀ ਵੇਚਦੇ ਨੇ, ਸਾਰਿਆਂ ਨੂੰ ਪਤਾ ਹੈਗਾ। ਜੇ ਤੁਸੀਂ ਪੰਜਾਬੀ ਬੰਦੇ ਨੂੰ ਪੈਸੇ ਦਿੱਤੇ ਹੋਣਗੇ, ਉਹਨੇ ਤੁਹਾਡੇ ਪੈਸੇ ਕਦੇ ਨਹੀਂ ਮੋੜਨੇ। ਉਹਨੇ ਤੁਹਾਨੂੰ ਇੱਕ ਇੱਕ ਚੀਜ਼ ਗਿਣਿਆ ਦੇਣੀ ਆ ਜੀ, 5000 ਵਕੀਲ ਨੂੰ ਦੇਤਾ, 2000 ਇਹ ਤੇ ਖਰਚਾ ਆ ਗਿਆ, ਇਹ ਤੇ ਆ ਗਿਆ, ਤੁਹਾਡੇ ਸਾਰੇ ਪੈਸੇ ਡੋਬ ਦੇਣੇ ਆ। ਤਾਂ ਵੀਰੋ, ਹਮੇਸ਼ਾ ਗੱਲ ਨੋਟ ਰੱਖਿਓ, ਪੈਸਾ ਬਣਦਾ ਨਹੀਂ ਛੇਤੀ ਛੇਤੀ ਉਰੇ ਕੈਨੇਡਾ 'ਚ। ਤਾਂ ਪੈਸੇ ਤੁਸੀਂ ਗੱਲ ਖੋਲੋ ਕਿ ਭਾਈ ਅਸੀਂ ਠੀਕ ਆ ਫਸੇ ਹੋਏ ਆ, ਤੁਹਾਡਾ ਜੇ ਫ੍ਰੀ 'ਚ ਹੁੰਦਾ ਤਾਂ ਬਾਹਲੀ ਵਧੀਆ ਗੱਲ ਆ, ਕੋਈ ਭਗਤ ਬੰਦਾ ਮਿਲ ਜਾ ਤਾਂ ਫ੍ਰੀ 'ਚ ਦੇਣ ਵਾਲਾ, ਵੈਸੇ ਹੈ ਨਹੀਂ। ਤੇ ਜੇ ਤੁਸੀਂ ਪੈਸੇ ਦੇ ਕੇ ਲੈ ਰਹੇ ਹੋ, ਆਹ ਦੋ ਗੱਲਾਂ ਦਾ ਧਿਆਨ ਰੱਖਿਓ ਕਿ ਪੈਸੇ ਨਾ ਪਹਿਲਾਂ ਦੇ ਦਿਓ। ਚਲੋ ਬਣਦਾ ਉਹਨੂੰ ਕਹੋ ਭਾਈ ਮੇਰੀ LMIA approval ਕਰਕੇ ਦੇ ਦੇ, ਮੈਂ ਤਾਂ ਤੇਰੀ ਕੰਮ ਕਰਨਾ, ਤੇਰੇ ਕੋਲੇ ਆ, ਤੇ ਜਦੋਂ ਮੇਰੀ LMIA approval ਹੋ ਗਈ, ਵੀਜ਼ਾ ਅਪਰੂਵਲ ਹੋ ਗਿਆ, ਮੈਂ ਤੈਨੂੰ ਪੈਸੇ ਦੇ ਦੂੰ, ਪਰ ਪਹਿਲਾਂ ਨਹੀਂ ਦਿੰਦਾ ਇੱਕ ਪੰਜੀ। ਜੇ ਤੁਸੀਂ ਪਹਿਲਾਂ ਦੇਤੇ, ਪਹਿਲਾਂ ਉਹ ਬਹੁਤ ਸਾਰੇ ਬੱਚੇ ਨੇ ਬਾਈ ਜਿਹੜੇ ਅਸੀਂ ਦੇਖੇ ਆ, ਉਹਨਾਂ ਦੇ ਨਾਂ ਤੇ ਪਿਛਲੇ ਸਾਲ LMIA approval ਹੋ ਗਈਆਂ ਸੀ, ਪਰ ਜਦੋਂ ਉਹਨਾਂ ਦਾ ਵੀਜ਼ਾ ਲੱਗਣ ਵਾਸਤੇ ਗਿਆ, ਡਾਕੂਮੈਂਟ ਫਾਈਲ ਜਮ੍ਹਾਂ ਕਰਵਾਈ, ਉਹਨਾਂ ਦਾ ਰਿਜੈਕਟ ਹੋ ਗਿਆ। ਤਾਂ ਜਿਹੜਿਆਂ ਨੂੰ ਉਹਨਾਂ ਨੇ ਪੈਸੇ ਦਿੱਤੇ ਸੀ ਨਾ, ਉਹ ਪੈਸੇ ਨਹੀਂ ਮੋੜੇ ਉਹਨਾਂ ਨੇ, ਮਿੰਟ 'ਚ ਗਿਣਿਆਤੇ ਜੀ, ਆਹ ਪੈਸੇ ਇੰਨੇ ਉੱਥੇ ਲੱਗ ਗਏ, ਇੰਨੇ ਉੱਥੇ ਲੱਗ ਗਏ। ਉਹਨਾਂ ਨੂੰ ਇੱਕ ਲਾਲਚ ਹੋਰ ਦਿੱਤਾ, ਕੋਈ ਨਹੀਂ ਦੁਬਾਰੇ ਲਾ ਦਾਂਗੇ ਫਾਈਲ ਤੁਹਾਡੀ ਕਢਾ ਕੇ, ਦੁਬਾਰੇ LMIA ਨਿਕਲੀਆਂ ਨਹੀਂ। ਤਾਂ ਵੀਰਾਂ ਦਾ 10-10 ਹਜ਼ਾਰ ਡਾਲਰ ਬਹੁਤ ਮੁੰਡਿਆਂ ਦਾ ਮੈਂ ਦੇਖਿਆ, ਜਿਨ੍ਹਾਂ ਦਾ ਬਾਈਆਂ ਦਾ ਬੜੀ ਮਿਹਨਤ ਨਾਲ ਕਮਾਏ ਸੀਗੇ ਉਰੇ, ਤੇ ਉਹ ਸਾਰੇ ਪੈਸੇ ਬਾਈਆਂ ਨੇ ਕਾਰਡ ਤੋਂ, ਕਿਸੇ ਨੇ ਕਾਰਡ ਤੋਂ ਕਢਾ ਕੇ ਦਿੱਤੇ, ਕਿਸੇ ਨੇ ਕਿਵੇਂ ਜੁਗਾੜ ਕਰਕੇ ਦਿੱਤਾ, ਉਹ ਪੈਸੇ ਡੁੱਬ ਗਏ ਬਾਈਆਂ ਦੇ, ਨਾ ਵੀਜ਼ਾ ਆਇਆ। ਤੇ ਫਿਰ ਬਾਈ ਡਿਪਰੈਸ਼ਨ 'ਚ ਚਲੇ ਜਾਂਦੇ ਨੇ ਲੋਕ, ਕਿਉਂ ਇੰਨਾ ਪੈਸਾ ਛੋਟੀ ਗੱਲ ਨਹੀਂ ਹੁੰਦੀ, ਕੋਈ 10-20 ਹਜ਼ਾਰ ਡੁੱਬ ਜੇ ਅਗਲੇ ਦਾ। ਤਾਂ ਇਹ ਗੱਲਾਂ ਦਾ ਧਿਆਨ ਰੱਖਿਓ ਕਿ ਖੁਸ਼ੀ ਵਾਲੀ ਗੱਲ ਆ ਕਿ ਵੀਜ਼ੇ ਮਿਲਣ ਲੱਗ ਗਏ, ਚਲੋ ਬਾਈਆਂ ਦਾ ਸੌਖਾ ਹੋ ਗਿਆ, ਮਿਹਨਤਾਂ ਕਰਕੇ ਪੰਜਾਬ 'ਚੋਂ ਆਏ ਸੀ, ਬੁੜਿਆਂ ਨੇ ਭੇਜੇ ਨੇ ਉਰੇ, ਮਿਹਨਤਾਂ ਕੀਤੀਆਂ ਨੇ ਤੇ ਪੱਕੇ ਹੋਣ ਦਾ ਰਾਹ ਦੇਖ ਰਹੇ ਸੀ। ਤੁਸੀਂ ਹਮੇਸ਼ਾ ਨੋਟ ਕਰਿਓ ਕਿ ਸਕਿੱਲ ਵਾਲੀ ਤੁਸੀਂ LMIA ਲੈਣੀ ਹੈ। ਜੇ ਸਕਿੱਲ ਵਾਲੀ ਤੁਹਾਡੀ LMIA approval ਹੋ ਗਈ 36 ਡਾਲਰ ਵਾਲੀ, ਤਾਂ ਵੀਰੋ ਤੁਹਾਡੀ ਜਿਹੜੀ PR ਆ ਵੱਟ ਤੇ ਪਈ ਆ, ਤੁਸੀਂ 1.5 ਸਾਲ ਬਾਅਦ PR ਦੀ ਫਾਈਲ ਲਾ ਸਕਦੇ ਹੋ ਤੇ ਉਸ ਤੋਂ ਬਾਅਦ ਪੱਕੇ PR ਹੋ। ਜਿਹੜਾ ਤੁਹਾਡਾ ਬਾਰ-ਬਾਰ ਪਰਮਿਟ ਵਧਾਉਣ ਵਾਲਾ ਸਿਲਸਿਲਾ ਉਹ ਘਟ ਜੂ ਬਾਈ, ਤੁਸੀਂ ਅੱਧੇ ਸੌਖੇ ਹੋ ਜਾਓਗੇ, ਤੁਹਾਡੀ ਟੈਨਸ਼ਨ ਅੱਧੀ ਖਤਮ ਹੋ ਜੂਗੀ ਕਿ ਆਪਾਂ ਨੂੰ ਪਰਮਿਟ ਤਾਂ ਨਹੀਂ ਵਧਾਉਣਾ ਪੈਣਾ ਗਾਹਾਂ। ਤੇ ਜੇ ਤੁਸੀਂ ਡਬਲ ਹੋ ਤਾਂ ਤੁਹਾਡੀ ਵਾਈਫ ਵੀ ਪੱਕੇ ਹੋ ਜਾਓਗੇ ਤੇ ਤੁਸੀਂ ਵੀ ਪੱਕੇ ਹੋ ਜਾਓਗੇ। ਦੂਸਰੀ ਗੱਲ ਭਾਈ, ਜਿਹੜੀਆਂ ਬੇਸਿਕ ਵਾਲੀਆਂ ਕੁੜੀਆਂ ਮੁੰਡੇ LMIA ਲੈ ਕੇ ਸਟੋਰਾਂ ਤੇ ਕੰਮ ਕਰਦੇ ਸੀ, ਚਾਹੇ ਉਹ ਟਿਮ ਆ ਚਾਹੇ ਕੋਈ ਵੀ ਆ, ਪਹਿਲਾਂ ਸਾਰਿਆਂ ਨੂੰ ਟੈਨਸ਼ਨ ਸੀ ਕਿ ਭਾਈ ਇਹ ਗਾਹਾਂ LMIA basic ਪੇ ਵਾਲੀ ਬੰਦ ਕਰਤੀ, ਚਾਹੇ ਉਹ ਛੋਟੇ ਮੈਨੇਜਰ ਨੇ, ਕਿਉਂਕਿ ਮੈਨੇਜਰ ਵਾਲੀਆਂ ਵੀ ਬੇਸਿਕ ਪੇ ਤੇ ਆ ਜਾਂਦੀਆਂ ਨੇ 23 ਡਾਲਰਾਂ ਤੇ, ਉਹ ਸਾਰੀਆਂ ਬੰਦ ਕਰ ਦਿੱਤੀਆਂ ਸੀ, ਸਟੋਰ ਹੋਵੇ, ਰੈਸਟੋਰੈਂਟ ਹੋਵੇ, ਕਿਉਂਕਿ ਹੁਣ ਉਹ ਬੇਸ ਪੇ 'ਚ ਆਉਂਦੀਆਂ ਨੇ, ਉਹ ਦੁਬਾਰੇ ਓਪਨ ਹੋ ਗਈਆਂ। ਉਹ ਤੁਸੀਂ ਬੇਸ ਪੇ ਵਾਲੀਆਂ ਲੈ ਸਕਦੇ ਹੋ, ਪਰ ਤੁਸੀਂ ਦੇਖ ਕੇ ਲਿਓ ਵੀਰੋ, ਜਦੋਂ ਹੁਣ ਪੈਸੇ ਲਾਉਣੇ ਨੇ, ਮੈਂ ਫੇਰ ਇਹੀ ਗੱਲ ਬਾਰ-ਬਾਰ ਦੁਹਰਾਉਣਾ ਗਾ, ਜਦੋਂ ਤੁਸੀਂ ਪੈਸੇ ਲਾਉਣੇ ਨੇ ਤਾਂ 2 ਰੁਪਏ ਵੱਧ ਲਾ ਦਿਓ, ਤਾਂ ਸਕਿੱਲ ਵਾਲੀ LMIA ਲਿਓ, ਤੁਹਾਡੀ PR ਵੱਟ ਤੇ ਪਈ ਆ ਬਾਈ। ਜੇ ਤੁਸੀਂ ਲੈ ਲਈ ਉਹੀ ਫੇਰ ਬੇਸ ਪੇ ਵਾਲੀ ਲਾ ਲਓ, ਕੋਈ ਵੀ ਲੇਬਰ ਵਾਲੀ, ਚਾਹੇ ਉਹ ਹੋਟਲ ਜਾਂ ਛੋਟੀ ਬੇਸ ਪੇ ਵਾਲੀ LMI ਲੈ ਲਈ, ਤਾਂ ਤੁਸੀਂ PR ਨਹੀਂ ਹੋਣਾ ਵੀਰੋ, ਤੁਹਾਡੇ 2 ਸਾਲ ਖਰਾਬ ਜਾਣਗੇ, ਫਿਰ 2 ਸਾਲਾਂ ਬਾਅਦ ਤੁਹਾਨੂੰ ਜੁਗਾੜ ਕਰਨਾ ਪਊਗਾ। ਕਿਉਂ ਨਾ ਬਈ ਹੁਣ ਜਿੱਥੇ ਆਪਾਂ ਖਰਚਾ ਕਰ ਰਹੇ ਹਾਂ, ਥੋੜ੍ਹੇ ਜਿਹੇ ਹੋਰ ਆਪਾਂ ਪੈਸੇ ਲਾ ਦਈਏ, ਇੱਕ ਸਕਿੱਲ ਵਾਲੀ LMI ਲੈਤੀ ਜਾਵੇ ਜਿੱਥੇ ਤੁਸੀਂ ਪੱਕੇ ਹੋ ਜਾਓ। ਇਹ ਅੱਜ ਦੀ ਖੁਸ਼ਖਬਰੀ ਸੀ ਵੀਰੋ। ਹੁਣ ਧਿਆਨ ਨਾਲ ਚੱਲਿਓ, ਤੁਹਾਡੇ ਕੋਲ ਇੱਕ ਮੌਕਾ ਫੇਰ ਆਇਆਗਾ PR ਹੋਣ ਦਾ, ਇਹ ਗਵਾ ਨਾ ਦਿਓ ਕਿਸੇ ਪਿੱਛੇ ਲੱਗ ਕੇ। ਬੇਸ ਪੇ ਵਾਲੀ ਦੇ ਬਾਹਲੇ ਘੱਟ ਚਾਂਸ ਲਿਓ ਤੁਸੀਂ, ਸਕਿੱਲ ਵਾਲੀ ਦੇ ਹੀ ਜ਼ਿਆਦਾ ਚਾਂਸ ਲਿਓ ਲੈਣ ਦੇ ਜਿੱਥੇ ਤੱਕ ਹੋ ਸਕੇ। ਤੁਹਾਨੂੰ ਇੱਕ ਵਾਰ ਫੇਰ ਮੌਕਾ ਦਿੱਤਾ, ਚਾਹੇ ਉਰੋਂ ਦੀ ਗੌਰਮੈਂਟ ਨੇ ਲਾ ਲਓ, ਚਾਹੇ ਤੁਹਾਡੀ ਕਿਸਮਤ ਨੇ ਲਾ ਲਓ, ਤੁਹਾਡੀ ਕਿਸਮਤ ਨੇ ਇੱਕ ਵਾਰੀ ਮੌਕਾ ਦਿੱਤਾ ਤੁਹਾਨੂੰ PR ਹੋਣ ਦਾ। ਤੇ ਹੁਣ ਤੁਸੀਂ ਯਾਦ ਰੱਖਿਓ ਕਿ ਜਿਹੜੇ ਵੀਰ ਟੈਂਪਰੇਰੀ ਵੀਜ਼ੇ ਖਤਮ ਹੋਣ ਵਾਲੇ ਸੀ ਜਾਂ ਵਰਕ ਪਰਮਿਟ ਆਪਣੇ ਸਟੂਡੈਂਟਾਂ ਦੇ ਵਰਕ ਪਰਮਿਟ ਮਿਲੇ ਹੋਏ ਸੀ, ਉਹ ਖਤਮ ਹੋਣ ਵਾਲੇ ਸੀ, ਬਸ ਇਹੀ ਗੱਲ ਨੋਟ ਧਿਆਨ ਸੋਚਿਓ ਤੁਸੀਂ ਕਿ ਭਾਈ ਹੁਣ ਜੇ ਅਸੀਂ ਲਈਏ ਤਾਂ ਸਕਿੱਲ ਵਾਲੀ ਹੀ LMI ਲਈਏ, ਜਿਹਦੇ 'ਚ ਪੱਕੇ ਹੋਣ ਦੇ ਫੁੱਲ ਚਾਂਸ ਨੇ। ਕਿਉਂਕਿ ਤੁਹਾਨੂੰ ਜੇ ਕੋਈ ਲੇਬਰ ਵਾਲਾ ਬੰਦਾ ਕਹਿ ਰਿਹਾ, ਕੰਪਨੀ ਵਾਲਾ, ਕਿ ਲੇਬਰ ਵਾਲੀ LMI ਲੈ ਲਓ ਜੀ, ਤੁਸੀਂ ਪੱਕੇ ਹੋ ਜਾਓਗੇ, ਵੀਰੋ ਉਹ 'ਚ ਕੋਈ ਪੱਕੇ ਨਹੀਂ ਹੋਣਾ। ਤੁਸੀਂ ਐਵੇਂ ਹੀ ਆਪਣਾ ਟਾਈਮ ਨਾ ਖਰਾਬ ਕਰਿਓ। ਉਹ ਤਾਂ ਲਾਸਟ ਚਾਂਸ ਆ ਅੜੇ ਹੋਇਆਂ ਵਾਸਤੇ, ਜਦੋਂ ਕਿਧਰੇ ਪਾਸੇ ਹੱਥ ਨਹੀਂ ਵੱਜ ਰਿਹਾ ਤਾਂ ਲਾਸਟ ਚਾਂਸ ਆ, ਤਾਂ ਲੇਬਰ ਵਾਲੀ LMI ਲਿਓ। ਤੇ ਬਾਕੀ ਵੀਰੋ ਅੱਜ ਦਾ ਮੇਨ ਮੁੱਦਾ ਇਹੀ ਸੀਗਾ ਕਿ ਸਾਰਿਆਂ ਵਾਸਤੇ ਖੁਸ਼ਖਬਰੀ ਆ। ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਜ਼ਰੂਰ ਕਰ ਦਿਓ, ਕੁਝ ਪੁੱਛਣਾ ਹੋਵੇ ਤਾਂ ਵੀ ਅਸੀਂ ਜ਼ਰੂਰ ਦੱਸਾਂਗੇ, ਤਾਂ ਥੱਲੇ ਕਮੈਂਟ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ।